ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ ਜੀ, ਆਪਾਂ ਕਾਰਪੇਟ ਬਣਾ ਰਹੇ ਹਾਂ ਜੀ। ਇੱਧਰ ਤੁਸੀਂ ਕੈਮਰਾ ਤੇ ਦਿਖਾ ਕੇ ਵੇਖੋ ਜੀ, ਇਹ ਹੱਥ ਦਾ ਬਣਿਆ ਹੋਇਆ ਕਾਰਪੇਟ ਆ। ਇਹਨੂੰ ਮੈਂ ਇੱਥੇ ਬਣਾ ਕੇ ਦਿਖਾ ਰਿਹਾ। ਸਰ, ਇਹਦੇ ਚਿੱਟੇ ਧਾਗੇ ਦੇਖ ਰਹੇ ਤੁਸੀਂ ਲੰਬੇ, ਇਹ ਕਾਟਨ ਦੇ ਧਾਗੇ ਆ ਤੇ ਇਹਨੂੰ ਬੋਲਿਆ ਜਾਂਦਾ ਤਾਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹ ਤਾਣਾ ਹੁੰਦਾ ਜੀ ਟੂ ਪਾਰਟ, ਯਾਨੀ ਕਿ ਡਬਲ ਲੇਅਰ ਹੁੰਦੀ ਆ, ਅੱਧੀਆਂ ਤਾਰਾਂ ਅੱਗੇ, ਅੱਧੀਆਂ ਤਾਰਾਂ ਪਿੱਛੇ। ਸਰ, ਇਹਦੇ ਵਿੱਚ ਜਿਹੜੇ ਰੰਗ ਚੱਲਦੇ ਪਏ ਇਹ ਉੱਨ ਆ ਤੇ ਇਹ ਸੱਤ ਰੰਗ ਚੱਲਦੇ ਪਏ ਮੇਰੇ ਕੋਲ। ਤੇ ਮੈਂ ਤਾਣੀ ਵਿੱਚੋਂ ਕੱਲੀ ਕੱਲੀ ਤਾਰ ਫੜ ਕੇ ਨਾ, ਜਿਸ ਤਰ੍ਹਾਂ ਅਗਲੀ ਤਾਰ ਤੇ ਇਹਦੀ ਬਿਲਕੁਲ ਪਿਛਲੀ ਸਾਹਮਣੀ ਤਾਰ ਨੂੰ ਗਾਂਹ ਖਿੱਚ ਕੇ ਦੋਵਾਂ ਨੂੰ ਇੱਕ ਗੰਢ ਲਾ ਕੇ ਐਵੇਂ ਕਰਕੇ ਤੇ ਗੰਢ ਕੱਟਣੀ ਹੁੰਦੀ ਆ ਜੀ। ਤੇ ਸੋ ਸਰ, ਕੰਮ ਕਰਨ ਦਾ ਤਰੀਕਾ ਇਹ ਹੁੰਦਾ ਵਾ ਕਿ ਮੈਂ ਇੱਕ ਇੱਕ ਧਾਗਾ ਫੜ ਰਿਹਾ, ਅਗਲੀ ਪਿਛਲੀ ਤਾਰ ਨਾਲ ਗੰਢ ਲਾ ਰਿਹਾ ਤੇ ਕਟਾਈ ਕਰਦਾ ਪਿਆ ਨਾਲ ਨਾਲ। ਇਸ ਤਰ੍ਹਾਂ ਕਰਕੇ ਇੱਕ ਇੱਕ ਗੰਢ ਲਾ ਕੇ ਸਾਰਾ ਕਾਰਪੇਟ ਬਣਿਆ ਗਿਆ ਜੀ। ਤੇ ਗੰਢਾਂ ਲਾਉਣ ਦੇ ਨਾਲ ਨਾਲ ਮੈਂ ਇਸ ਚੀਜ਼ ਦਾ ਧਿਆਨ ਵੀ ਰੱਖਣਾ ਆ ਕਿ ਕਿੱਥੇ ਕਿਹੜਾ ਰੰਗ ਲਾਉਣਾ ਡਿਜ਼ਾਈਨ ਕੱਢਣ ਵਾਸਤੇ।
ਹਾਂਜੀ।
ਸਰ, ਇਹ ਥੋੜ੍ਹੀਆਂ ਗੰਢਾਂ ਲਾਉਣ ਤੋਂ ਬਾਅਦ ਤਾਂ ਮੈਂ ਡਿਜ਼ਾਈਨ ਤੁਹਾਨੂੰ ਦਿਖਾਉਂਦਾ। ਪੂਰਾ ਮੈਪ ਹੈਗਾ ਜੀ ਇਹਦਾ, ਉਹ ਮੈਪ ਤੇ ਡਿਜ਼ਾਈਨ ਲਿਖਿਆ ਹੋਇਆ ਵਾ।
ਆ ਜਿਹੜੀ ਤੁਸੀਂ ਹੁਣੇ ਤਾਣੀ ਤਣਦਾ ਜੇ, ਇਹ ਬਿਨਾਂ ਵੇਖਿਆ ਵੀ ਤਣ ਸਕਦੇ?
ਆਹ ਬਿਨਾਂ ਦੇਖੇ ਹੋ ਜਾਏਗਾ ਕੰਮ ਜੀ। ਹਾਂਜੀ।
ਕਰਕੇ ਵਿਖਾਓ।
ਆਹ ਮੈਂ ਤੁਹਾਡੇ ਵੱਲ ਦੇਖ ਰਿਹਾ ਜੀ, ਮੇਰਾ ਧਿਆਨ ਸਕਰੀਨ ਵੱਲ ਆ, ਪਰ ਮੇਰੀਆਂ ਗੰਢਾਂ ਲੱਗ ਰਹੀਆਂ ਨੇ।
ਹਾਂਜੀ।
ਕੋਈ ਵੀ ਗੰਢ ਗਲਤ ਨਹੀਂ ਲੱਗੇਗੀ, ਹਰ ਗੰਢ ਆਪਣੀ ਜਗ੍ਹਾ ਤੇ ਲੱਗੀ ਤੇ ਅਗਲੀ ਪਿਛਲੀ ਤਾਰ ਨਾਲ ਹੀ ਲੱਗੇਗੀ।
ਜਿਹੜਾ ਆਪਾਂ ਥੱਲੇ ਉੱਨ ਯੂਜ਼ ਕਰਦੇ ਆ ਤੇ ਤਾਣੀ ਜਿਹੜੀ ਸੂਤ ਦੀ ਆ।
ਹਾਂਜੀ, ਥੱਲੇ ਜਿਹੜੇ ਰੰਗ ਚੱਲਦੇ ਪਏ ਸਾਰੇ ਹੀ ਵੂਲ ਆ, ਉੱਨ ਆ।
ਠੀਕ। ਓਕੇ।
ਤੇ ਜਿਹੜੇ ਚਿੱਟੇ ਧਾਗੇ ਲੰਬੇ ਦਿਖ ਰਹੇ ਆ, ਇਹ ਸੂਤ ਆ। ਤੇ ਸਰ, ਇਸ ਤਰ੍ਹਾਂ ਕਰਦਿਆਂ ਕਰਦਿਆਂ ਲਾਈਨ ਪੂਰੀ ਕਰਕੇ ਤੇ ਇਹਨਾਂ ਧਾਗਿਆਂ ਨੂੰ ਇਸ ਤਰ੍ਹਾਂ ਥੱਲੇ ਬਿਠਾ ਕੇ, ਤੇ ਇੱਕ ਮੇਰੇ ਕੋਲ ਰੈੱਡ ਰੰਗ ਦਾ ਧਾਗਾ ਇਹ ਵਾਲਾ, ਇਹ ਵੀ ਸੂਤ ਆ ਜੀ। ਲਾਈਨ ਪੂਰੀ ਕਰਕੇ ਤੇ ਇਸ ਧਾਗੇ ਨੂੰ ਤਾਣੀ ਦੇ ਵਿੱਚ ਇਸ ਤਰ੍ਹਾਂ ਲਗਾਇਆ ਜਾਂਦਾ, ਐਵੇਂ ਕਰਕੇ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਇਸ ਤਰ੍ਹਾਂ ਕਰਕੇ। ਤੇ ਇਸ ਧਾਗੇ ਨੂੰ ਇੱਕ ਪੰਜਾ ਹੁੰਦਾ ਵਾ ਇਹ ਵਾਲਾ, ਤੇ ਪੰਜੇ ਦੇ ਨਾਲ ਇਸ ਤਰ੍ਹਾਂ ਕਰਕੇ ਥੱਲੇ ਬਿਠਾਇਆ ਜਾਂਦਾ। ਤੇ ਜਿੰਨੀਆਂ ਗੰਢਾਂ ਆਪਾਂ ਲਾਈਆਂ ਹੁੰਦੀਆਂ ਸਾਰੀਆਂ ਲੋਕ ਹੋ ਜਾਂਦੀਆਂ। ਇੱਕ ਲਾਈਨ ਲੋਕ ਹੋ ਗਈ, ਇੱਕ ਲਾਈਨ ਕਲੀਅਰ ਹੋ ਗਈ ਆ, ਤੇ ਇਸ ਲਾਈਨ ਉੱਪਰ ਫਿਰ ਨਵੀਂ ਲਾਈਨ ਲੱਗੇਗੀ। ਤੇ ਜਿਹੜੇ ਫਾਲਤੂ ਧਾਗੇ ਗਾੜੀ ਨਿਕਲ ਆਏ ਇਹ ਵਾਲੇ, ਜਿਹਦੇ ਮੈਂ ਕੱਟ ਕੇ ਦਿਖਾ ਰਿਹਾ ਤੁਹਾਨੂੰ, ਇਹਨਾਂ ਧਾਗਿਆਂ ਵਾਸਤੇ ਇੱਕ ਸਪੈਸ਼ਲ ਤਰੀਕੇ ਦੀ ਕੈਂਚੀ ਹੁੰਦੀ ਆ ਇਹ ਵਾਲੀ। ਇਸ ਕੈਂਚੀ ਦੇ ਨਾਲ ਐਵੇਂ ਕਰਕੇ ਕਟਿੰਗ ਹੋ ਜਾਣੀ ਹੈ ਜੀ, ਐਵੇਂ।
ਇਸ ਕੈਂਚੀ ਦੀ ਖਾਸ ਗੱਲ ਕੀ ਹੈ?
ਇਹਦਾ ਐਂਗਲ ਵਧਿਆ ਹੋਇਆ, ਪਿਛਾਂਹ ਨੂੰ ਹੈਂਡਲ ਬਣਿਆ ਹੋਇਆ ਵਾ।
ਓਕੇ।
ਠੀਕ ਹੈ ਨਾ? ਆਪਾਂ ਜੇ ਸਿੱਧੀ ਕੈਂਚੀ ਹੁੰਦੀ ਤੇ ਫਿਰ ਆਪਣੇ ਕੋਲ ਐਵੇਂ ਕਰਕੇ ਪਕੜਨੀ ਹੋਣੀ ਸੀ।
ਹੂੰ ਹੂੰ।
ਇਹਨੂੰ ਐਵੇਂ ਕਰਕੇ ਪਕੜ ਕਰੀਦੀ ਹੈ ਤੇ ਇਹ ਕੈਂਚੀ ਨੇ ਇੱਕ ਹੀ ਵਾਰ ਕਟਿੰਗ ਕਰਨੀ ਹੁੰਦੀ ਹੈ। ਹੁਣ ਜਿੰਨੀ ਮਰਜ਼ੀ ਇਹਨੂੰ ਤੱਕ ਤੱਕ ਕੱਟਣ ਦੀ ਕੋਸ਼ਿਸ਼ ਕਰੋ, ਹੁਣ ਇਹਨੇ ਕਟਿੰਗ ਨਹੀਂ ਕਰਨੀ। ਇਹ ਦੇਖੋ। ਤੇ ਇਸ ਤੋਂ ਬਾਅਦ ਫਿਰ ਜਿਹੜਾ ਤੁਸੀਂ ਡਿਜ਼ਾਈਨ ਬਣਿਆ ਦੇਖ ਰਹੇ ਹੋ, ਉਹਦੇ ਵਾਸਤੇ ਮੇਰੇ ਕੋਲ ਇੱਕ ਮੈਪ ਆ ਇਹ ਵਾਲਾ।
ਹਾਂਜੀ। ਇਹ ਵੀ ਇੱਕ ਗੁੰਝਲ ਦੀ ਤਰ੍ਹਾਂ ਦਾ ਮੈਪ ਹੈਗੇ।
ਹਾਂਜੀ, ਇਸ ਮੈਪ ਵਿੱਚ ਇਹਦਾ ਡਿਜ਼ਾਈਨ ਲਿਖਿਆ ਹੋਇਆ ਵਾ। ਇਹਨੂੰ ਸਮਝਣ ਦਾ ਮੈਨੂੰ ਤਰੀਕਾ ਆ। ਜਿਸ ਲਾਈਨ ਤੇ ਮੈਂ ਚੱਲਦਾ ਪਿਆ ਵਾਂ, ਇੱਥੋਂ ਤੁਸੀਂ ਧਿਆਨ ਨਾਲ ਦੇਖੋਗੇ, ਜਿਸ ਤਰ੍ਹਾਂ ਗ੍ਰੇ ਰੈੱਡ ਰੰਗ ਦੇਖ ਰਿਹਾ ਨਾ, ਤੇ ਮੈਂ ਇਹ ਵਾਲੇ ਧਾਗੇ ਲਾਏ, ਇਹ ਵਾਲੇ,
ਹਾਂਜੀ। ਓਕੇ।
ਇਹ ਵਾਲੇ। ਤੇ ਇਹ ਮਤਲਬ ਇਸ ਡਿਜ਼ਾਈਨ ਨੂੰ ਬੋਲਿਆ ਜਾਂਦਾ ਓਪਨ ਦਾ ਡਿਜ਼ਾਈਨ, ਓਪਨ ਮਗਡਾਲੀਅਨ ਇਹਦਾ ਜਿਹੜਾ ਨਾਮ ਹੈ ਡਿਜ਼ਾਈਨ ਦਾ, ਓਪਨ ਮਗਡਾਲੀਅਨ।
ਓਪਨ। ਇਹ ਬਣਾਇਆ ਕਿਹਨੇ ਡਿਜ਼ਾਈਨ?
ਸਰ, ਇਹ ਡਿਜ਼ਾਈਨ ਮਾਸਟਰ ਹੁੰਦੇ ਆ ਜਿਨ੍ਹਾਂ ਨੇ ਡਿਜ਼ਾਈਨ ਬਣਾਇਆ।
ਅੱਗੇ ਪੁੱਤ ਪਤਾ ਕਰੋ।
ਇਹ ਮਤਲਬ ਡਿਜ਼ਾਈਨ ਮਾਸਟਰ ਹੁੰਦੇ ਆ ਜੀ, ਜਿਹੜੇ ਡਿਜ਼ਾਈਨ ਬਣਾਉਂਦੇ ਆ।
ਓਕੇ।
ਅਸੀਂ ਉਹ ਬਣਿਆ ਹੋਇਆ ਡਿਜ਼ਾਈਨ ਸਮਝਣਾ ਹੁੰਦਾ ਕਿ ਉਹਨਾਂ ਕੀ ਬਣਾਤਾ। ਆਹ ਦੇਖੋ, ਹੁਣ ਇੱਥੇ ਵੱਖਰੇ ਵੱਖਰੇ ਰੰਗ ਲਾਏ ਜਾਣਗੇ। ਜਿਵੇਂ ਕਾਲਾ ਰੰਗ ਲੈ ਲਿਆ ਤੇ ਮੈਨੂੰ ਆਈਡੀਆ ਵੀ ਮੈਂ ਕਾਲਾ ਰੰਗ ਕਿੱਥੇ ਕਿੱਥੇ ਦੇਣਾ ਹੈ। ਤਰੀਕਾ ਉਹੀ ਹੈ ਗੰਢ ਲਾਉਣ ਦਾ। ਅਗਲੇ ਪਿਛਲੇ ਧਾਗੇ ਨਾਲ ਗੰਢ ਲੱਗਦੀ ਪਈ ਹੈ ਤੇ ਨਾਲ ਹੀ ਧਾਗੇ ਕੱਟਿਆ ਜਾਂਦਾ।
ਜੇ ਮੈਂ ਇੱਥੇ ਤੁਹਾਨੂੰ ਕਹਾਂ ਕਿ 20ਵੀਂ ਤਾਰ ਤੇ ਜਾ ਕੇ ਧਾਗਾ ਪਰੋ, ਤੁਸੀਂ ਇਦਾਂ ਵੇਖ ਬਿਨਾਂ ਵੇਖਿਆ ਹੀ ਅੰਦਾਜ਼ਾ ਲਾ ਲੋਗੇ?
ਹਾਂਜੀ ਹਾਂਜੀ ਹਾਂਜੀ। ਆ ਦੇਖੋ, ਆ ਇੱਕ ਧਾਗਾ ਲੱਗ ਗਿਆ ਨਾ, ਤੇ ਇੱਥੇ ਤੁਸੀਂ ਤਾਰਾਂ ਗਿਣ ਲਓ ਤੇ ਇਹ ਤੁਸੀਂ 20 ਕਿਹਾ ਸੀ।
ਹਾਂਜੀ। ਹਾਂਜੀ।
ਅੱਛਾ, ਇੱਥੋਂ ਅੱਗੇ 20 ਗਿਣ ਲਿਓ। ਇਹ ਆ ਲਓ, ਇੱਥੋਂ ਤੁਸੀਂ ਧਾਗਾ ਗਿਣ ਸਕਦੇ ਜੇ, ਇਹਦਾ ਧਾਗੇ 20 ਹੈ।
ਓਕੇ।
ਠੀਕ ਹੈ ਜੀ। ਇਹ ਮਤਲਬ ਨਾ ਹੱਥ ਟਿਕਿਆ ਹੁੰਦਾ ਵਾ। ਇਹਦੇ ਵਿੱਚ ਤੁਸੀਂ 1 ਤੋਂ ਲੈ ਕੇ 20 ਤੱਕ ਕੋਈ ਵੀ ਧਾਗਾ, ਕੋਈ ਵੀ ਨੰਬਰ ਦੇ ਗੰਢ ਲਵਾ ਸਕਦੇ ਹੋ। 5 ਨੰਬਰ ਛੱਡ ਕੇ, 10 ਨੰਬਰ ਛੱਡ ਕੇ, 8 ਨੰਬਰ ਛੱਡ ਕੇ, ਇਸ ਤਰ੍ਹਾਂ ਚੱਲ ਜਾਏਗਾ।
ਜਿਹੜੇ ਤੁਸੀਂ ਆ ਬਰੀਕ ਡਿਜ਼ਾਈਨ ਪਾਏ ਆ ਥੱਲੇ, ਉਹ ਜਿਹੜਾ ਫੁੱਲ ਜਿਹਾ ਬਣਾਇਆ, ਉਹਨੂੰ ਫਿਰ ਕਿੱਦਾਂ ਸੈੱਟ ਕਰਦੇ ਆ?
ਹਾਂਜੀ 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 ਹਾਂਜੀ। ਕਿਸ ਤਰ੍ਹਾਂ ਇਹ ਵਾਲਾ ਵਿੱਚ ਆ ਨਾ,
ਹਾਂਜੀ ਹਾਂਜੀ, ਉੱਪਰ ਵਾਲਾ ਜਿਹੜਾ ਲਾਲ ਪਾਇਆ ਵਿੱਚ ਤੇ ਆਲੇ ਦੁਆਲੇ ਬਾਕੀ ਵਾਲਿਆ।
ਇਹ ਵਾਲਾ। ਹਾਂਜੀ ਸਰ, ਇਹ ਦੇਖੋ, ਇਹ ਜਿਹੜਾ ਮੈਪ ਆ, ਇਹ ਮੈਪ ਇਸ ਤਰ੍ਹਾਂ ਇਸ ਤਰ੍ਹਾਂ ਇੱਥੋਂ ਤੁਸੀਂ ਦੇਖੋਗੇ, ਇਹ ਡਿਜ਼ਾਈਨ ਦੇ ਹਿਸਾਬ ਨਾਲ ਇਹ ਜਿਹੜਾ ਮੈਪ ਹੈ ਅੱਧਾ ਦਿਖ ਰਿਹਾ ਵਾ। ਇਹ ਜਿਹੜਾ ਅੱਧਾ ਦਿਖ ਰਿਹਾ ਨਾ, ਜਿਹੜੇ ਇਹ ਵਿੱਚ ਵਾਲਾ ਲਾਈਨ ਹੈ ਇਹ ਵਾਲੀ, ਤੇ ਉਹਦੇ ਨਾਲ ਉਹ ਇਹ ਚੀਜ਼ ਹੈ, ਇਹ ਸੈਂਟਰ ਬੰਨਿਆ ਹੋਇਆ ਉਹਨੇ, ਇਹ ਸੈਂਟਰ ਤੱਕ ਬੰਨਿਆ ਹੋਇਆ ਇੱਕ।
ਹੂੰ ਹੂੰ।
ਜੋ ਨਕਸ਼ੇ ਦੇ ਇਸ ਪਾਸੇ ਆ, ਸੋ ਇਹਦੇ ਇਸ ਪਾਸੇ ਵੀ ਆ, ਯਾਨੀ ਕਿ ਜੋ ਇੱਧਰ ਮੈਂ ਕਰਾਂਗਾ ਕੰਮ, ਇਹਨੂੰ ਵੇਖ ਕੇ, ਇਹਨੂੰ ਵੇਖ ਕੇ ਫਿਰ ਮੈਂ ਇੱਧਰ ਵੀ ਕਰਾਂਗਾ। ਤੇ ਇੱਥੇ ਉਹਨੇ ਅੱਧਾ ਫੁੱਲ ਦਿਖਾਇਆ ਵਾ ਤੇ ਇਹਦੇ ਵਿੱਚ ਆਪਾਂ ਇਹਨੂੰ ਪੂਰਾ ਫੁੱਲ ਦਿਖਾਉਣਾ, ਦੋ ਪਾਸੇ ਦਿਖਾਉਣਾ।
ਠੀਕ ਹੈ ਜੀ।
ਹਾਂਜੀ, ਇਹ ਨਕਸ਼ਾ ਇਹਨੂੰ 1/4 ਬੋਲਿਆ ਜਾਂਦਾ ਵਾ। ਤੇ ਇੱਥੋਂ ਲੈ ਕੇ ਇੱਥੋਂ ਤੱਕ ਜਾਵੇਗਾ ਤੇ ਯਾਨੀ ਕਿ ਸਿੱਧਾ ਸਿੱਧਾ ਚੜ੍ਹਦਾ ਆਉਂਦਾ ਇੱਥੋਂ ਤੱਕ ਆ ਜਾਏਗਾ ਤੇ ਫਿਰ ਨਕਸ਼ੇ ਨੂੰ ਐਵੇਂ ਕਰਕੇ ਦੇਖਿਆ ਜਾਵੇਗਾ। ਤੇ ਜੋ ਕੁਛ ਆਪਾਂ ਇੱਧਰ ਦਿਖਾਇਆ, ਸੋ ਹੀ ਆਪਾਂ ਮਤਲਬ ਤਾਂ ਨੂੰ ਦਿਖਾਉਣਾ।
ਇਹ ਜਿਹੜੀ ਇੰਨੀ ਬਰੀਕ ਕਲਾ ਵਾ, ਜਿਹੜੀ ਕਿ ਮੇਰੇ ਖਿਆਲ ਨਾਲ ਲਗਭਗ ਲੁਪਤ ਹੋ ਚੁੱਕੀ ਆ।
ਹਾਂਜੀ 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 ਹਾਂਜੀ
ਕਿਤਾਬਾਂ 'ਚ ਨਾ ਪੜ੍ਹੀਦਾ ਵਾ ਕਿ ਅੰਗਰੇਜ਼ਾਂ ਦੇ ਵੇਲੇ ਜਿਹੜਾ ਸੀ, ਜਦੋਂ ਮਸ਼ੀਨਾਂ ਆ ਗਈਆਂ ਨਾ, ਤੇ ਇੱਥੇ ਸੂਤ ਦਾ ਕੰਮ ਲਗਭਗ ਖਤਮ ਹੋ ਗਿਆ, ਕਿਉਂਕਿ ਇੰਨੇ ਪੈਸੇ ਨਹੀਂ ਕੋਈ ਭਰਦਾ ਤੇ ਮਸ਼ੀਨਾਂ ਮਿੰਟੋ ਮਿੰਟ ਚੀਜ਼ਾਂ ਬਣਾ ਦਿੰਦੀਆਂ।
ਹਾਂਜੀ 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 ਹਾਂਜੀ। ਚੀਜ਼ਾਂ ਬਣਾ ਦਿੰਦੇ
ਤੇ ਅੱਜ ਜਿਹੜਾ ਸਮਝ ਲਓ ਵੀ ਯੁੱਗ ਆ ਗਿਆ ਵਾ, ਉਹਦੇ 'ਚ ਗੱਲਾਂ ਹੀ ਗਾਂਹ ਦੀਆਂ ਹੋ ਗਈਆਂ।
ਤਾਂ ਉਹਦੇ ਵਿੱਚ।
ਤੁਸੀਂ ਇਸ ਸਾਰੀ ਕਲਾ ਨੂੰ, ਜਿਹੜੀ ਕਿ ਇੰਨੀ ਬਰੀਕ ਕਲਾ ਵਾ, ਕਹਿ ਲਓ ਕਿ ਕਬੀਰ ਜੀ ਵੀ ਇਸ ਕਲਾ ਨਾਲ ਜੁੜੇ ਹੋਏ ਸੀਗੇ,
ਹਾਂਜੀ ਹਾਂਜੀ ਹਾਂਜੀ।
ਕੀ ਸੋਚਦੇ ਜਿਹਦਾ ਕੀ ਭਵਿੱਖ ਆ?
ਸਰ, ਭਵਿੱਖ ਮਾੜਾ ਦੇਖ ਰਿਹਾ ਗਾ ਤੇ ਇਹਨੂੰ ਮਤਲਬ ਇੰਨੀ ਮਾਨਤਾ ਨਹੀਂ ਮਿਲਦੀ ਹੈਂਡਮੇਡ, ਕਿਉਂਕਿ ਇਹ ਕੰਮ ਕਰਨ ਵਾਲੇ ਨੂੰ ਇਹਦੀ ਮਿਹਨਤ ਦਾ ਮੁੱਲ ਨਹੀਂ ਪੂਰਾ ਮਿਲਦਾ।
ਜੇ ਮੰਨ ਲਓ ਤੁਸੀਂ ਉੱਨ ਲਿਆਓਗੇ ਤੇ ਕਿੰਨੀ ਉੱਨ ਲੱਗ ਜਾਂਦੀ ਉਹਨੂੰ?
ਹਾਂਜੀ। ਉਹਨਾਂ ਤੇ 3-3.5 ਹਜ਼ਾਰ ਦਾ ਮਾਲ ਲੱਗ ਜਾਂਦਾ ਲਗਭਗ।
ਓਕੇ। ਤੇ ਇੱਕ ਮਹੀਨਾ ਤੇ ਲੱਗ ਜਾਂਦਾ ਹੋਊਗਾ ਇਹਨੂੰ ਬਣਨ ਲੱਗਿਆ?
ਠੀਕ ਹੈ। ਇੱਕ ਮਹੀਨਾ ਰੈਗੂਲਰ 8-9 ਘੰਟੇ ਡੇਲੀ ਕਾਰੀਗਰ ਬਵੇਗਾ ਤੇ ਇੱਕ ਮਹੀਨਾ ਲੱਗੇਗਾ 4-6 ਦੇ ਪੀਸ ਨੂੰ। 8-9 ਘੰਟੇ ਡੇਲੀ ਕੰਮ ਚੱਲੇਗਾ ਘੱਟੋ ਘੱਟ ਤੇ।
4-6 ਬਹੁਤਾ ਵੀ ਕੋਈ ਵੱਡਾ ਸਾਈਜ਼ ਨਹੀਂ ਹੈਗਾ।
ਹਾਂਜੀ।
ਤੇ ਇਹ ਇੱਕ ਮਹੀਨਾ ਲੈ ਜਾਊਗਾ।
ਇੱਕ ਮਹੀਨਾ ਲੈ ਲਊਗਾ, ਹਾਂਜੀ।
ਤੇ 4000 ਦਾ ਮਟੀਰੀਅਲ ਲਾਓ ਤੇ ਜੇ 1000 ਰੁਪਇਆ ਡੇਲੀ ਦੀ ਦਿਹਾੜੀ ਵੀ ਗਿਣੀ ਜਾਵੇ।
ਹਾਂਜੀ। ਨਹੀਂ ਸਰ, ਨਹੀਂ ਨਹੀਂ ਨਹੀਂ, 1000 ਰੁਪਏ ਬਹੁਤ ਜ਼ਿਆਦਾ ਹੋ ਗਿਆ ਤੇ ਇਹ ਤਾਂ ਗਲੀਚੇ ਦੀ ਕੀਮਤ ਤੋਂ ਵੀ ਲੰਘ ਗਿਆ। 1000 ਰੁਪਏ ਹਿਸਾਬ ਨਾਲ ਵੀ ਇਹਦੀ ਗਲੀਚੇ ਦੀ ਕੀਮਤ ਤੋਂ ਵੀ ਲੰਘ ਗਿਆ। ਮੁਸ਼ਕਲ ਨਾਲ 12-13 ਹਜ਼ਾਰ ਰੁਪਏ, 12,000 ਰੁਪਏ ਕਾਰੀਗਰ।
ਚਲੋ 500 ਮੰਨ ਕੇ ਚੱਲਦੇ ਹਾਂ, 500 ਤੇ 4000 ਵਿੱਚ ਉਹ ਲਾ ਲਓ 19,000।
ਹਾਂਜੀ। ਹਾਂਜੀ।
ਤੇ ਮੈਨੂੰ ਨਹੀਂ ਲੱਗਦਾ ਕਿ ਇਹਦੀ ਕੀਮਤ ਜਾਂ ਇਸ ਕਲਾ ਦੀ ਕੀਮਤ ਜਿਹੜੀ ਆ ਉਹ ਕਿਸੇ ਨੇ ਵੀ ਭਰਨੀ।
ਨਹੀਂ, ਇੰਨੀ ਕੀਮਤ ਨਹੀਂ ਕਿਸੇ ਨੇ ਦੇਣੀ। ਹਾਂ, ਇਹ ਮਾਲ ਜਿਹੜਾ ਹੈ, ਉਸ ਤਰ੍ਹਾਂ ਵੀ ਇਹ ਮਾਲ ਐਕਸਪੋਰਟ ਹੁੰਦਾ ਹੋਵੇ ਜਾਂ ਹੁੰਦਾ ਵਾ, ਜਿਹੜੇ ਲੋਕ ਬਣਵਾਉਂਦੇ ਆ ਤੇ ਉਹਨਾਂ ਦਾ ਮਾਲ ਐਕਸਪੋਰਟ ਹੁੰਦਾ ਵਾ, ਉੱਥੇ ਕੀ ਭਾਅ ਵਿਕਦਾ ਮਾਲ, ਉਹ ਸਾਡੀ ਪਹੁੰਚ ਤੋਂ, ਸਾਡੀ ਸਮਝ ਤੋਂ ਬਾਹਰ ਹੁੰਦਾ ਵਾ।
ਮਤਲਬ ਇਹ ਹੈ ਵੀ ਮਾਲ ਨੂੰ ਤਿਆਰ ਕਰਨ ਵਾਲੇ ਨੂੰ ਨਹੀਂ ਪਤਾ ਵੀ ਉਹਦੀ ਮਿਹਨਤ ਨਾਲ ਕੀ ਹੋਣਾ।
ਇਹਦੀ ਕੀਮਤ ਦਾ ਕੀ ਮੁੱਲ ਹੈ। ਹਾਂਜੀ।
ਪਤਾ ਇਹ ਲੱਗਣਾ ਵੀ ਜਿਹੜਾ ਅਮੀਰ ਆ, ਜਿਹਦੇ ਕੋਲ ਮਾਰਕੀਟ ਹੈਗੀ ਆ, ਉਹਨੇ ਮਤਲਬ ਇਹਨੂੰ ਕਿੱਦਾਂ ਮਸ਼ਹੂਰੀ ਕਰ ਦੇਣੀ, ਮੁੜ ਕੇ ਇਹਦੀ ਲੇਬਲਿੰਗ ਕਰ ਦੇਣੀ ਆ, ਤੇ ਫੇਰ ਇਹਨੇ ਜਿਹੜਾ ਵਾ ਉਹ ਕੀ ਪਤਾ ਹਜ਼ਾਰਾਂ ਦਾ ਵਿਕਣਾ, ਲੱਖਾਂ ਦਾ ਵਿਕਣਾ।
ਹਾਂਜੀ। ਹਾਂਜੀ। ਲੱਖਾਂ ਦਾ ਵਿਕਣਾ, ਹਾਂਜੀ।
ਮਤਲਬ ਇਹ ਇੱਕ ਕਲਾਕਾਰ ਲਈ ਸਜ਼ਾ ਹੀ ਆ,
<laughs> ਇਸ ਤਰ੍ਹਾਂ ਹੀ ਕਹਿ ਲਓ।
ਕਲਾਕਾਰ ਦੀ ਇਹ ਇੱਕ ਸਜ਼ਾ ਵਾ, ਪਰ ਜਿਹੜਾ ਮਤਲਬ ਢਾਂਚੇ ਦੇ ਉੱਤੇ ਕਾਬਜ਼ ਆ, ਮਤਲਬ ਉਹ ਹਰ ਚੀਜ਼ ਦਾ ਮੁੱਲ ਵੱਟ ਸਕਦਾ।
ਵਰਤ ਸਕਦਾ, ਹਾਂਜੀ।
ਮੈਂ ਹੁਣ ਕਈ ਵਾਰੀ ਇਹ ਸੋਚਦਾ ਨਾ ਵੀ ਬੰਦੇ ਦੀ ਮਿਹਨਤ ਦਾ ਮੁੱਲ ਅੱਜ ਕੱਲ੍ਹ ਪੈਣਾ ਘੱਟ ਗਿਆ ਵਾ, ਪਰ ਜੇ ਵੇਖੀਏ ਤੇ ਮੋਬਾਈਲ ਜਿਹੜੇ ਆ ਉਹ ਵੀ ਵੈਸੇ ਕਿਸੇ ਕਲਾਕਾਰ, ਕਿਸੇ ਵਿਗਿਆਨੀ ਨੇ ਇੱਕ ਵਾਰ ਬਣਾਏ ਹੁੰਦੇ ਆ, ਮੁੜ ਕੇ ਉਹਦੀ ਉਹ ਬਣ ਜਾਂਦੀ ਆ, ਮਾਰਕੀਟ ਬਣ ਜਾਂਦੀ ਆ, ਫਿਰ ਉਹਨੂੰ ਮਾਸ ਲੈਵਲ ਦੇ ਉੱਤੇ ਆਪਾਂ ਵੇਚ ਲੈਂਦੇ ਆ, ਉਹਦੀ ਡਿਮਾਂਡ ਹੁੰਦੀ ਆ।
ਹਾਂਜੀ। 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 ਮਾਰਕੀਟ ਬਣ ਜਾਂਦੀ। ਹਾਂਜੀ। ਡਿਮਾਂਡ।
ਮਸ਼ੀਨ ਦੀ ਕੀਮਤ ਆਪਾਂ ਤਾਰ ਦਿੰਦੇ ਆ, ਪਰ ਬੰਦੇ ਦੀ ਮਿਹਨਤ ਦੀ ਕੀਮਤ ਨਹੀਂ ਤਾਰਦੇ।
ਨਹੀਂ ਤਾਰਦੇ, ਹਾਂ।
ਇਹ ਸੱਚਾਈ ਆ ਅੱਜ ਦੇ ਸਮਾਜ ਦੀ। ਮਤਲਬ ਸਦੀਆਂ ਤੋਂ ਇਦਾਂ ਦਾ ਹੀ ਕੁਝ ਚੱਲਦਾ ਆ ਰਿਹਾ।
ਹਾਂਜੀ।
ਬੜੀ ਇਹ ਪਿਆਰੀ ਕਲਾ ਵਾ, ਜਿਹ 'ਚ ਮਤਲਬ ਪੁਰਾਣੇ ਸਮੇਂ ਦੀ ਯਾਦ ਜੁੜੀ ਹੋਈ ਆ।
ਹਾਂਜੀ। ਲਗਭਗ ਕੋਈ ਅੱਜ ਤੋਂ 30-40 ਸਾਲ ਪਹਿਲੋਂ ਜਾਂ 50 ਸਾਲ ਪਹਿਲੋਂ ਬਹੁਤ ਕੰਮ ਹੁੰਦਾ ਸੀ ਹੈਂਡਮੇਡ ਦਾ। ਇਹ ਹੌਲੀ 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 ਨਾ ਜਿਸ ਤਰ੍ਹਾਂ ਮਸ਼ੀਨਾਂ ਆ ਗਈਆਂ ਨੇ, ਕਲਾ ਲੁਪਤ ਹੋ ਰਹੀ ਹੈ।
ਫਿਰ ਵੀ ਜੇ ਆਪਾਂ ਵੇਖੀਏ ਤੇ ਇੰਡੀਆ 'ਚ ਆਪਾਂ ਨੂੰ ਇਹ ਕਲਾ ਕਿੱਥੇ ਜ਼ਿਆਦਾ ਇਹਦੀ ਮੁੱਲ ਜਾਂ ਕੀਮਤ ਪੈਂਦਾ ਤੁਹਾਡੇ ਹਿਸਾਬ ਨਾਲ?
ਕੀਮਤ ਤਾਂ ਤੇ ਸਰ ਮੈਨੂੰ ਪਤਾ ਨਹੀਂ, ਇਹ ਜਿਹੜਾ ਮਤਲਬ ਕੰਮ ਹੈ ਉਹ ਮੈਂ ਦੱਸ ਸਕਦਾ ਵੀ ਕਸ਼ਮੀਰ ਤੇ ਇੱਕ ਯੂਪੀ ਜਗ੍ਹਾ ਹੈਗੀ ਮਿਰਜ਼ਾਪੁਰ ਬਦੋਈ, ਤੇ ਜਿਹੜਾ ਇਹਦਾ ਵਿਕਾਊ ਹੈਡਲਾਈਨ ਹੈ ਉਹ ਹੈਗੀ ਜ਼ਿਆਦਾ ਜੈਪੁਰ।
ਹਾਂਜੀ। ਓਕੇ।
ਹਾਂਜੀ, ਇੱਥੇ ਜਾ ਕੇ ਵਿਕਰੀ ਹੁੰਦੀ ਸੀ ਜ਼ਿਆਦਾ। ਜੋ ਜੈਪੁਰ 'ਚ ਇੱਕ ਇਹੋ ਜਿਹੀ ਮਿੱਲ ਹੈਗੀ ਜਿਹਦਾ ਨਾਮ ਹੈ ਜੈਪੁਰ Rugs, ਉਹ ਹੈਂਡਮੇਡ ਕਾਰਪੇਟ ਅੱਜ ਵੀ ਬਣਵਾਉਂਦੇ ਆ। ਪਰ ਉਧਰ ਕਾਰੀਗਰ ਹੈਗੇ ਆ, ਆਪਣੇ ਵੱਲ ਦਾ ਕਾਰੀਗਰ ਹੀ ਖਤਮ ਹੋ ਰਹੇ ਆ ਨਾ।
ਹੂੰ ਹੂੰ।
ਆਪਣੇ ਇੱਧਰ ਪੰਜਾਬ 'ਚ ਤਾਂ ਕੰਮ ਉੱਡਦਾ ਜਾ ਰਿਹਾ।
ਰਗ ਸ਼ਬਦ ਆਪਣੇ ਆਪ 'ਚ ਹੀ ਦੱਸਦਾ ਕਿ ਉਹ ਕਾਰਪੇਟ ਦੇ ਨਾਲ ਜੁੜੀ ਹੋਈ ਚੀਜ਼ ਹੈ।
ਹਾਂਜੀ। ਹਾਂਜੀ, ਇਹਨੂੰ ਜ਼ਿਆਦਾ ਰਗ ਬੋਲਿਆ ਜਾਂਦਾ ਨਾ।
ਹਾਂਜੀ।
ਹੈਂਡਮੇਡ ਕਾਰਪੇਟ ਨੂੰ ਰਗ ਵੀ ਬੋਲ ਦਿੰਦੇ ਆ, ਕਲੀਨ ਵੀ ਬੋਲ ਦਿੰਦੇ ਆ, ਤੇ ਆਪਾਂ ਤੇ ਪੰਜਾਬੀ ਜ਼ਿਆਦਾ ਇਹਨੂੰ ਗਲੀਚਾ ਹੀ ਬੋਲਦੇ ਆ ਜੀ।
ਹਾਂਜੀ।
ਇਹ ਵੇਖੋ, ਮੈਂ ਪਿਛਲੇ ਧਾਗੇ ਅੱਗੇ ਲਿਆ ਕੇ ਇੱਥੇ ਮੈਂ ਪਿਛਲੇ ਧਾਗੇ ਵੀ ਖਿੱਚ ਕੇ ਲਿਆਂਦੇ ਸੀ ਤੇ ਫਿਰ ਇਹਨੂੰ ਮੈਂ ਇਸ ਤਰ੍ਹਾਂ ਧਾਗਾ ਲੰਘਾ ਰਿਹਾ। ਹੁਣ ਜਿਹੜਾ ਲਾਲ ਧਾਗਾ ਥੱਲੇ ਬਵੇਗਾ, ਉਹ ਕੱਲੇ ਕੱਲੇ ਚਿੱਟੇ ਧਾਗੇ 'ਚ ਘੁੰਮਦਾ ਹੋਇਆ ਥੱਲੇ ਬਵੇਗਾ ਤੇ ਬਹੁਤ ਪੱਕਾ ਲੋਕ ਬਣ ਜਾਏਗਾ ਜੀ।
ਹੂੰ ਹੂੰ
ਇਹ ਦੇਖੋ।
ਇਹ ਮਤਲਬ ਇੱਕ ਅਣਦਿਖਦਾ ਲੌਕ ਆ।
ਹਾਂਜੀ ਹਾਂਜੀ ਹਾਂਜੀ।
ਵੈਸੇ ਵੀ ਜੇ ਕਿਸੇ ਨੇ ਕਾਰਪੇਟ ਲੈਂਦਿਆਂ ਹੋਇਆਂ ਮਤਲਬ ਇਹ ਫਰਕ ਕਰਨਾ ਕਿ ਕਾਰਪੇਟ ਹੈਂਡਮੇਡ ਆ ਕਿ ਮਸ਼ੀਨੀ ਆ, ਉਹ ਇਹਨਾਂ ਚੀਜ਼ਾਂ ਤੋਂ ਆਈਡੀਆ ਲਾ ਸਕਦਾ ਵਾ।
ਹਾਂਜੀ। ਇਹਦੀ ਜਿਹੜੀ
ਜਿਹੜੀਆਂ ਇਹ ਗੰਢਾਂ ਨਾਲ ਉਣੀ ਹੋਈ ਚੀਜ਼ ਆ, ਇਹ ਸਾਬਤ ਕਰਦੀ ਆ ਕਿ ਇਹ ਹੈਂਡਮੇਡ ਚੀਜ਼ ਆ।
ਇਹਦੀ ਜਦੋਂ ਤੁਸੀਂ ਬੈਕ ਸਾਈਡ ਦੇਖੋਗੇ ਨਾ ਸਰ, ਤੇ ਜਿਹੜਾ ਮਸ਼ੀਨੀ ਕਾਰਪੇਟ ਹੋਵੇਗਾ, ਉਹਦੇ ਪਿੱਛੇ ਮੋਟੀਆਂ ਮੋਟੀਆਂ ਤੁਹਾਨੂੰ ਚਿੱਟੀਆਂ ਲਾਈਨਾਂ ਦਿਖਣਗੀਆਂ।
ਹਾਂਜੀ।
ਇਹਦੇ ਪਿੱਛੇ ਚਿੱਟੀਆਂ ਲਾਈਨਾਂ ਨਹੀਂ ਦਿਖਦੀਆਂ, ਬਹੁਤ ਬਰੀਕ ਦਿਖ ਰਿਹਾ। ਇਹਦਾ ਫਰੰਟ ਤੇ ਬੈਕ ਦੀ ਇੱਕੋ ਜਿਹਾ ਡਿਜ਼ਾਈਨ ਨਜ਼ਰ ਆਵੇਗਾ।
ਹੂੰ ਹੂੰ ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਬੜੀ ਬਰੀਕੀ ਨਾਲ ਦੱਸਿਆ ਇਹਦੇ ਬਾਰੇ।
Thank you sir, thank you ਜੀ।
ਮੇਰੇ ਖਿਆਲ ਨਾਲ ਹੋਰ ਕਈ ਸਵਾਲ ਕੀਤੇ ਜਾ ਸਕਦੇ ਸੀ, ਪਰ ਆਪਾਂ ਵੀਡੀਓ ਦੇ ਟਾਈਮ ਨੂੰ ਧਿਆਨ 'ਚ ਰੱਖਦੇ ਹਾਂ, ਇਹਨੂੰ ਇੱਥੇ ਹੀ ਸਮੇਟਦੇ ਹਾਂ। ਤੁਸੀਂ ਇੱਕ ਵਾਰੀ ਆਪਣਾ ਨਾਂ ਦੱਸ ਦਿਓ ਮੈਨੂੰ ਪਲੀਜ਼।
ਮੇਰਾ ਨਾਮ ਜੀ ਕਾਲਾ ਸਿੰਘ।
ਤੁਸੀਂ ਕਿੱਥੇ ਰਹਿੰਦੇ ਜੇ?
ਹੈ ਨਾਲ ਹੀ ਆ ਕਾਲਾ ਪਿੰਡ, ਕਾਲਾ ਘਣਪੁਰ ਪਿੰਡ।
ਠੀਕ ਹੈ, ਅੰਮ੍ਰਿਤਸਰ ਦੇ ਨੇੜੇ।
ਅੰਮ੍ਰਿਤਸਰ ਦਾ ਸਾਹਮਣੇ ਛਾੜੇ ਲੱਗ।
ਹਾਂਜੀ। ਦੋਸਤੋ, ਇਹ ਹੀ ਇੱਕ ਕਲਾ ਜੋ ਕੁਦਰਤੀ ਅੱਜ ਮੇਰੇ ਸਾਹਮਣੇ ਆਈ ਤੇ ਤੁਸੀਂ ਵੀ ਸ਼ਾਇਦ ਜ਼ਰੂਰ ਅੰਕਲ ਨੂੰ ਮਿਲੇ ਹੋਵੋਗੇ, ਉਹਨਾਂ ਕੋਲੋਂ ਇਹ ਕਲਾ ਬਾਰੇ ਜਾਣਿਆ ਹੋਊਗਾ। ਤੇ ਇਹ ਕਿਸੇ ਕਲਾਕਾਰ ਨੂੰ ਲੋਕਾਂ ਸਾਹਮਣੇ ਲਿਆਉਣਾ ਇੱਕ ਚੰਗੀ ਕੋਸ਼ਿਸ਼ ਹੁੰਦੀ ਆ। ਸੋ ਇਸ ਕੋਸ਼ਿਸ਼ ਨੂੰ ਪ੍ਰਵਾਨ ਕਰਨਾ। ਧੰਨਵਾਦ।